ਹਰ ਮਿੱਟੀ ਦੀ ਆਪਣੀ ਖਸਲਤ। ਦੋਸਤੋ, ਅੱਜ ਤੁਸੀਂ ਇਸ ਨਾਵਲ ਦਾ ਦੂਜਾ ਭਾਗ ਸੁਣੋਗੇ। ਇਸ ਨਾਵਲ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਨੇ। ਤੇ ਆਓ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਸੁਣਦੇ ਹਾਂ ਅੱਜ ਇਸ ਨਾਵਲ ਦਾ ਦੂਜਾ ਭਾਗ। ਸ਼ਲਿੰਦਰ ਦੀ ਪਹਿਲੀ ਪਤਨੀ ਆਪਣੀ ਧੀ ਨੂੰ ਲੈ ਕੇ ਆਪਣੇ ਪੇਕੇ ਰਹਿੰਦੀ ਹੈ। ਤੂੰ ਧੀਏ ਆਪਦੀ ਧੀ ਪਾਲ ਲੈ, ਮੈਂ ਇਸ ਖਲਣੇ ਨੂੰ ਜਾਣਦੀ ਹਾਂ, ਇਹ ਗੰਦੀ ਨਸਲ ਹੈ। ਆਓ ਤੇਰਾ ਸਹੁਰਾ ਜਿਹੜਾ ਹੁਣ ਚਿੱਟਾ ਬਾਣਾ ਪਾ ਕੇ ਧਰਮਾਤਮਾ ਬਣਿਆ ਫਿਰਦਾ, ਇਹੀ ਲੱਛਣ ਕਰਦਾ ਰਿਹਾ। ਇਹ ਟੁੱਟੜਾ ਸ਼ੈਲੀ ਵੀ ਜਮਾਂ ਆਪਦੇ ਪਿਓ ਤੇ ਐ। ਇਸ ਦੁਸ਼ਟ ਦਾ ਇਹ ਨਹੀਂ ਪਤਾ ਤੇਰੀ ਤੇ ਤੇਰੀ ਧੀ ਦੀ ਜਾਹ ਜਾਂਦੀ ਕਰਦੇ। ਤੂੰ ਆਪਦੀ ਲਾਡੋ ਰਾਣੀ ਨੂੰ ਚੱਕ ਤੇ ਰਤੀਏ ਵੱਜ, ਉਧਰ ਨੂੰ ਇਹਨੇ ਮੂੰਹ ਨਹੀਂ ਕਰਨਾ। ਅਗਲੇ ਸਿੰਗ ਭੋਰ ਦੇਣਗੇ ਤੇਰੇ ਭਰਾ ਤੇ ਭਤੀਜੇ। ਜਾ ਮੇਰੀ ਧੀ, ਪੱਤੇ ਵਾਹ ਜਾ। ਸੱਸ ਦੀ ਸਲਾਹ ਸੁਣ ਸ਼ੈਲੀ ਦੀ ਪਹਿਲੀ ਪਤਨੀ ਆਪਣੀ ਧੀ ਨੂੰ ਲੈ ਕੇ ਆਪਣੇ ਪੇਕੀ ਰਤੀਏ ਜਾ ਬੈਠੀ। ਸ਼ੈਲੀ ਬਾਰਡਰ ਦੇ ਏਰੀਏ ਵਿੱਚੋਂ ਕਿਸੇ ਖਾੜਕੂ ਦੀ ਵਿਧਵਾ ਪਤਨੀ ਨੂੰ ਛੋਟੀ ਰਾਵਲ ਲੈ ਆਇਆ ਸੀ। ਰੋਬਨ ਦਾ ਬਚਪਨ ਸ਼ਾਹੀ ਬੀਤਿਆ। ਉਹ ਜੋ ਮੂੰਹੋਂ ਕੱਢਦਾ ਮਿਲ ਜਾਂਦਾ ਜਾਂ ਉਹ ਲੈ ਕੇ ਹਟਦਾ। ਕੱਪੜੇ, ਖਿਡੌਣੇ, ਚੀਜ਼ੀ, ਉਹ ਜੋ ਚੀਜ਼ ਮੰਗਦਾ ਉਸ ਲਈ ਹਾਜ਼ਰ ਹੋ ਜਾਂਦੀ। ਖਾਣ, ਪਿਆਉਣ, ਖਿਡਾਉਣ, ਨਹਾਉਣ ਧੋਣ ਲਈ ਤੇਰਾਂ ਚੌਦਾਂ ਸਾਲ ਦੀ ਕੁੜੀ ਅਤੇ ਬਾਹਰ ਦੇ ਤੋਰੇ ਫੇਰੇ ਲਈ ਨੌਕਰ ਚਾਕਰ ਹਾਜ਼ਰ ਰਹਿੰਦੇ। ਉਸ ਦਾ ਪੈਰ ਭੁੰਜੇ ਨਾ ਲੱਗਣ ਦਿੱਤਾ ਜਾਂਦਾ। ਉਹ ਕਿਸੇ ਨਾ ਕਿਸੇ ਦੀ ਗੋਦੀ ਜਾਂ ਕੰਧਾੜੇ ਚੜ੍ਹਿਆ ਹੀ ਰਹਿੰਦਾ। ਨੌਕਰਾਂ ਚਾਕਰਾਂ ਖਿਡਾਵੀ ਦਾ ਉਸ ਦੇ ਮਾਂ ਪਿਓ ਤੇ ਘਰ ਦੇ ਕਾਰ ਮੁਖਤਿਆਰ ਸੰਘੇ ਦੀਆਂ ਲਾਲ ਅੱਖਾਂ ਪਿੱਛਾ ਕਰਦੀਆਂ ਰਹਿੰਦੀਆਂ। ਸਕੂਲ ਜਾਣ ਲੱਗੇ ਰੋਬਨ ਲਈ ਸੁਗਾਤਾਂ ਦੇ ਢੇਰ ਲੱਗ ਗਏ। ਵਿੱਦਿਆ ਭਾਰਤੀ ਸਕੂਲ ਵਿੱਚ ਅਮੀਰ ਸੇਠਾਂ ਸਰਦਾਰਾਂ ਦੇ ਜਵਾਕ ਹੀ ਪੜ੍ਹਦੇ ਸਨ। ਰੋਬਨ ਕੋਤਲ ਘੋੜੇ ਵਾਂਗੂ ਵਰਦੀ ਕੱਸ ਕੇ ਸਕੂਲ ਜਾਂਦਾ। ਸਕੂਲ ਦੀਆਂ ਮੈਡਮਾਂ ਨੂੰ ਹੁਕਮ ਸੀ ਉਸ ਵੱਲ ਉਚੇਚੇ ਤਵੱਜੋ ਦੇਣ। ਨਰਸਰੀ ਵਿੱਚ ਹੀ ਘਰੇ ਟਿਊਟਰ ਆਉਣ ਲੱਗਾ। ਉਸ ਦੀ ਪੜ੍ਹਾਈ ਦਾ ਹਰ ਖਿਆਲ ਰੱਖਿਆ ਜਾਂਦਾ। ਮਾਂ-ਬਾਪ ਪੜ੍ਹਾਈ ਦੇ ਮੁੱਦੇ ਤੇ ਲਿਹਾਜ਼ ਨਾ ਕਰਦੇ। ਜੇ ਰੋਬਨ ਪੜ੍ਹਾਈ ਵਿੱਚ ਕੋਈ ਕੁਤਾਹੀ ਕਰਦਾ ਤਾਂ ਪਿਓ ਦਾ ਪੁਰਾਣਾ ਪੁਲਿਸਪੁਣਾ ਜਾਗ ਪੈਂਦਾ ਤੇ ਮਾਂ ਦਾ ਖੜਕਾਊਪੁਣਾ। ਉਦੋਂ ਮਾਸੂਮ ਰੋਬਨ ਦੀ ਕੋਈ ਪੇਸ਼ ਨਾ ਚੱਲਦੀ। ਨਿੱਕੀ ਜਿੰਦ ਵੱਡੀ ਸਜ਼ਾ ਪਾਉਂਦੀ। ਮਾਸੂਮ ਦਿਲ ਤੇ ਝਰੀਟਾਂ ਵੱਜ ਜਾਂਦੀਆਂ ਤੇ ਦਿਮਾਗ ਤੇ ਚਿੱਬ ਪੈ ਜਾਂਦੇ। ਜਿਉਂ-ਜਿਉਂ ਮਾਂ-ਪਿਓ ਦੀਆਂ ਖੁਆਇਸ਼ਾਂ ਤੇ ਝੱਲਪੁਣਾ ਵਧਦਾ ਗਿਆ, ਉਵੇਂ ਰੋਬਨ ਦੀ ਪੜ੍ਹਾਈ 'ਚ ਰੁਚੀ ਘਟਦੀ ਗਈ ਅਤੇ ਗਲਤੀਆਂ ਦੀ ਗਿਣਤੀ ਵੱਧਦੀ ਗਈ। ਜਿਵੇਂ-ਜਿਵੇਂ ਜਵਾਕ ਵੱਡਾ ਹੁੰਦਾ ਗਿਆ, ਜਾਣੇ ਅਣਜਾਣੇ ਗੁਨਾਹਾਂ ਦੀ ਰਫ਼ਤਾਰ ਵੱਧਦੀ ਗਈ, ਤਿਵੇਂ-ਤਿਵੇਂ ਝਰੀਟਾਂ ਤੇ ਡੈਂਟ ਵੱਡੇ ਹੁੰਦੇ ਗਏ। ਰੋਬਨ ਦੇ ਪੰਜਵੀਂ 'ਚੋਂ ਨੰਬਰ ਘੱਟ ਆਏ। ਮਾਪੇ ਅਧਿਆਪਕ ਮੀਟਿੰਗ ਵਿੱਚ ਰਿਜ਼ਲਟ ਲੈਣ ਗਈ ਰੋਬਨ ਦੀ ਮਾਂ ਬੱਬਲਜੀਤ ਨੂੰ ਹਿੰਦੀ, ਪੰਜਾਬੀ, ਅੰਗਰੇਜ਼ੀ ਖਿਚੜੀ ਬੋਲਦੀ ਮੈਡਮ ਨੇ ਭੁੰਜੇ ਹੀ ਲਾਹ ਦਿੱਤਾ ਸੀ।
देखिए मैम, आपका चाइल्ड इसका ब्रेन तो बहुत शार्प है, पर यह स्टडी की ओर ध्यान नहीं देता, शरारतें बहुत करता है, अग्रेसिव बहुत है, हर वक्त लड़ने को तैयार रहता है। इसके बिहेवियर में इम्प्रूवमेंट लाइए, पढ़ने में अच्छा बन सकता है अगर आप प्रॉपरली ट्रीट करेंगे। अरे क्यों ਰੋਬਨ? ਰੋਬਨ ਭਰਿਆ ਪੀਤਾ ਖੜ੍ਹਾ ਸੀ। ਭਰੀ ਪੀਤੀ ਤਾਂ ਉਸ ਦੀ ਮਾਂ ਬਬਲਜੀਤ ਵੀ ਪਈ ਸੀ। ਉਸ ਨੂੰ ਕਦੇ ਰੋਬਨ ਤੇ ਗੁੱਸਾ ਚੜ੍ਹਦਾ, ਕਦੇ ਮੈਡਮ ਤੇ, ਕਦੇ ਸਕੂਲ ਪ੍ਰਬੰਧਕਾਂ ਤੇ। ਮੱਤਾਂ ਦਿੰਦੀ ਟੀਚਰ ਉਸ ਨੂੰ ਵਿਉ ਵਰਗੀ ਲੱਗੀ। ਓਏ ਰੋਬਨ, क्या बोलती है मैडम? सुन रहे हो ना? शरारतें मत किया करो, आगे से मन लगा के पढ़ेंगे। बोल मैडम को, ਪ੍ਰੋਮਿਸ ਕਰ। ਰੋਬਨ ਕੁਝ ਨਾ ਬੋਲਿਆ, ਉਵੇਂ ਸੁੰਨ ਵੱਟਾ ਬਣਿਆ ਖੜ੍ਹਾ ਰਿਹਾ। ਬਬਲਜੀਤ ਹੀ ਬੋਲੀ, ओके मैडम, हम इम्प्रूवमेंट करेंगे। इसे इसका ग्रेड बहुत डाउन है, आप भी इसमें इम्प्रूवमेंट लाइए। मैं सरदार जी को बोलूँगी, प्रिंसिपल और एम डी सर से बात करें। ਪ੍ਰਿੰਸੀਪਲ ਅਤੇ ਐਮ ਡੀ ਤੱਕ ਗੱਲ ਜਾਂਦੀ ਵੇਖ ਮੈਡਮ ਸੁੰਗੜ ਗਈ। ਖਿੱਚੀ ਹੋਈ ਰਬੜ ਨੂੰ ਢਿੱਲੀ ਛੱਡ ਦੇਣ ਵਾਂਗ ਉਹ ਉਸੇ ਥਾਂ ਤੇ ਆ ਗਈ। ਉਹ ਹਿੰਦੀ ਅੰਗਰੇਜ਼ੀ ਭੁੱਲ ਗਈ। ਨਹੀਂ ਮੈਮ, ਤੁਸੀਂ ਬੇਫਿਕਰ ਰਹੋ, ਅਗਲੇ ਇਮਤਿਹਾਨ ਤੱਕ ਮੈਂ ਸੁਧਾਰ ਲਵਾਂਗੀ। ਰੋਬਨ ਤਾਂ ਬਹੁਤ ਪਿਆਰਾ ਬੱਚਾ ਹੈ, ਕਿਉਂ ਰੋਬਨ ਬੇਟੇ? ਰੋਬਨ ਉਵੇਂ ਮੂੰਹ ਸੁਜਾਈ ਖੜ੍ਹਾ ਰਿਹਾ ਸੀ। ਘਰ ਨੂੰ ਆਉਂਦਾ ਵੀ ਕੁਝ ਨਾ ਬੋਲਿਆ। ਬਬਲਜੀਤ ਬੁਲਾਉਂਦੀ, ਉਹ ਬੋਲਦਾ ਨਾ। ਪਾਪਾ ਨੂੰ ਆਉਣ ਦੇ, ਕਲਾਸ ਲਵਾਉਣੀ ਆ ਤੇਰੀ। ਪਾਪਾ ਦੇ ਆਉਣ ਤੋਂ ਪਹਿਲਾਂ ਰੋਬਨ ਨੇ ਘਰੇ ਆ ਕੇ ਮਾਰਕਸ ਸਲਿੱਪ ਪਾੜ ਕੇ ਕੂੜੇਦਾਨ ਵਿੱਚ ਸੁੱਟ ਦਿੱਤੀ। ਕਈ ਖਿਡੌਣੇ ਤੋੜ ਭੰਨ ਦਿੱਤੇ। ਦੁਪਹਿਰ ਦਾ ਖਾਣਾ ਨਾ ਖਾਧਾ। ਖਿਡਾਵੀ ਚੁੱਕਦੀ ਤਾਂ ਉਸ ਦੇ ਦੰਦੀ ਵੱਢ ਲੈਂਦਾ। ਨੌਕਰ ਚੁੱਕਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੇ ਘਰੂਟ ਮਾਰ ਦਿੰਦਾ। ਡੌਗੀ ਨੂੰ ਕੁੱਟ ਸੁੱਟਿਆ। ਕੁੱਕੜਾਂ ਦਾ ਖੁੱਡਾ ਖੋਲ੍ਹ ਕੇ ਛੋਟੇ-ਛੋਟੇ ਚੂਚੇ ਇੱਧਰ-ਉੱਧਰ ਭਜਾ ਦਿੱਤੇ। ਮੱਝ ਦਾ ਕਟਰੂ ਖੋਲ੍ਹ ਕੇ ਸਾਰਾ ਦੁੱਧ ਚੁੰਘਾ ਦਿੱਤਾ। ਪਸ਼ੂਆਂ ਵਾਲੇ ਵਾੜੇ ਵਿੱਚੋਂ ਰੇਤੇ ਨਾਲ ਲਿੱਬੜ ਕੇ ਬਿਸਤਰੇ ਵਿੱਚ ਆ ਵੜਿਆ। ਸ਼ੈਲਿੰਦਰ ਤੇ ਬਬਲੀ ਸ਼ਹਿਰ ਗਏ। ਅੱਧੀ ਰਾਤ ਨੂੰ ਮੁੜੇ ਸਨ। ਕਿਸੇ ਪਾਰਟੀ 'ਚੋਂ ਬਾਹਰ ਹੀ ਰੋਟੀ ਖਾ ਆਏ। ਦਿਨ ਚੜ੍ਹਨ ਤੱਕ ਉਹਨਾਂ ਨੂੰ ਆਪਣੀ ਸੁਰਤ ਨਹੀਂ ਸੀ। ਰੋਬਨ ਦੀ ਪੁੱਛ ਪੜਤਾਲ ਸੰਭਾਲ ਕੀ ਕਰਨੀ ਸੀ? ਜਦੋਂ ਰੋਬਨ ਸਵੇਰੇ ਜਾਗਿਆ ਤਾਂ ਉਸ ਦੇ ਦਿਮਾਗ ਤੇ ਇੱਕ ਡੈਂਟ ਹੋਰ ਪੈ ਗਿਆ ਸੀ। ਸ਼ੈਲਿੰਦਰ ਤਾਂ ਰੋਬਨ ਦੇ ਜਾਗਣ ਤੋਂ ਪਹਿਲਾਂ ਹੀ ਘਰੋਂ ਚਲਾ ਗਿਆ। ਬਬਲਜੀਤ ਨੇ ਰੋਬਨ ਨੂੰ ਆਪਣੇ ਬੈੱਡਰੂਮ ਵਿੱਚ ਹੀ ਫਾਲਨ ਕਰ ਲਿਆ। ਬੈੱਡ ਉੱਪਰ ਛਾਤੀ ਤੱਕ ਕੰਬਲ ਲਈ ਪਈ ਉਹ ਰੋਬਨ ਨੂੰ ਤਾੜਦੀ ਝਿੜਕਦੀ ਰਹੀ। ਰੋਬਨ ਨੀਵੀਂ ਪਾਈ ਸੁਣਦਾ ਰਿਹਾ, ਮੂੰਹੋਂ ਕੁਝ ਨਾ ਬੋਲਿਆ। ਚਿਹਰਾ ਉਸ ਦਾ ਲਾਲ ਹੋਈ ਗਿਆ। ਅੱਖਾਂ ਵਿੱਚ ਲਾਲੀ ਤੇ ਨਾਲ ਹੰਝੂ ਵੀ ਭਰੀ ਗਏ। ਬੁੱਲ੍ਹ ਫਰਕੀ ਗਏ। ਜਦੋਂ ਅੱਖਾਂ ਤੇ ਬੁੱਲ੍ਹ ਬੇਵੱਸ ਹੋਣ ਲੱਗੇ ਤਾਂ ਰੋਬਨ ਭੱਜਦਿਆਂ ਵਾਂਗ ਕਮਰੇ 'ਚੋਂ ਨਿਕਲ ਗਿਆ। ਬਬਲੀ ਕਹਿੰਦੀ ਰਹਿ ਗਈ, ਓਏ ਮੇਰੀ ਗੱਲ ਸੁਣ, ਰੁਕ ਬੱਚੇ ਰੁਕ, ਰੋਬਨ ਕੇ ਬੱਚੇ, ਮੇਰੀ ਗੱਲ ਤਾਂ ਸੁਣ।
ਉਹ ਮੁੰਡਾ ਵੀ ਕਹਿੰਦਾ ਹੀ ਰਹਿ ਗਿਆ, "ਮੇਰੀ ਪੂਰੀ ਗੱਲ ਤਾਂ ਸੁਣ ਰੌਬਨ ਵੀਰੇ, ਮੇਰਾ ਕਸੂਰ ਤਾਂ ਦੱਸ ਵੀਰੇ।" ਰੌਬਨ ਅਤੇ ਉਸ ਦੇ ਦੋਵੇਂ ਸਾਥੀਆਂ ਨੇ ਉਸ ਮੁੰਡੇ ਨੂੰ ਸੜਕ ਦੇ ਵਿਚਾਲੇ ਢਾਹ ਰੱਖਿਆ ਸੀ। ਉਸ 'ਤੇ ਘਸੁੰਨਾਂ, ਥੱਪੜਾਂ, ਠੇਡਿਆਂ ਦਾ ਮੀਂਹ ਵਰ੍ਹਾ ਰੱਖਿਆ ਸੀ। ਉਸ ਦਾ ਮੋਟਰਸਾਈਕਲ ਇੱਕ ਪਾਸੇ ਡਿੱਗਿਆ ਪਿਆ ਸੀ। ਉਸ ਦੇ ਮੱਥੇ ਵਿੱਚੋਂ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਸਨ। ਰਾਹਗੀਰ ਉਸ ਵੱਲ ਵੇਖਦੇ ਆਪਣੇ ਰਾਹ ਪੈਂਦੇ। ਤਮਾਸ਼ਬੀਨ ਦੂਰ ਖੜ੍ਹੇ ਤਮਾਸ਼ਾ ਵੇਖ ਰਹੇ ਸਨ। ਰੌਬਨ ਦਾ ਕੁੱਟ-ਕੁੱਟ ਕੇ ਮਨ ਭਰ ਗਿਆ ਜਾਂ ਉਹਨਾਂ ਐਨਾ ਦੁਸ਼ਾਂਦਾ ਦੇਣਾ ਹੀ ਮਿਥਿਆ ਸੀ। ਰੌਬਨ ਨੇ ਆਪਣੇ ਨਾਲਦਿਆਂ ਨੂੰ ਰੋਕਿਆ, "ਬੱਸ ਕਰ ਓਏ ਨਾਜੀ, ਐਨੀ ਡੋਜ਼ ਬਹੁਤ ਐ ਇਹਨੂੰ।" ਡਿੱਗੇ ਪਏ ਮੁੰਡੇ ਦੀ ਵੱਖੀ ਵਿੱਚ ਨਾਜ਼ੀ ਨੇ ਜ਼ੋਰ ਦੀ ਠੁੱਡਾ ਮਾਰਿਆ। ਮੁੰਡਾ ਚਾਕੂ ਵਾਂਗ ਇਕੱਠਾ ਹੋ ਗਿਆ। ਰੌਬਨ ਨੇ ਲਲਕਾਰਾ ਮਾਰਿਆ, "ਜੇ ਅੱਗੇ ਤੋਂ ਮੇਰੇ ਰਾਹ 'ਚ ਆਇਆ ਲਾਡੀ ਤਾਂ ਸੀਰਮੇ ਪੀ ਜੂੰ, ਸਾਲਾ ਸ਼ੰਬੌੜ।" ਰੌਬਨ ਦਾ ਬੁਲਟ ਦਗ-ਦੁਗ ਕਰਦਾ ਔ ਗਿਆ। ਲਾਡੀ ਦੇ ਬਾਪ ਦਾਦੇ ਦੀ ਮੇਨ ਬਾਜ਼ਾਰ ਵਿੱਚ ਸਿਲਾਈ ਦੀ ਵੱਡੀ ਦੁਕਾਨ ਸੀ। ਉਹਨਾਂ ਦੇ ਰੈੱਡ ਸਟਾਰ ਟੇਲਰਜ਼ ਦੀ ਦੂਰ-ਦੂਰ ਤੱਕ ਧਾਕ ਸੀ। ਮੰਡੀ ਰਾਵਲ ਦੇ ਇਲਾਕੇ ਤੋਂ ਦੂਰ ਸਰਸੇ, ਰਤੀਏ, ਫਤਿਹਾਬਾਦ ਨਾਲ ਬਠਿੰਡੇ, ਬਰਨਾਲੇ, ਸੁਨਾਮ ਤੋਂ ਵੀ ਗਾਹਕ ਕੋਟ ਪੈਂਟ ਸਿਲਾਉਣ ਉਹਨਾਂ ਕੋਲ ਆਉਂਦੇ ਸਨ। ਲਾਡੀ ਦਾ ਬਾਬਾ ਸੰਤਾ ਸਿੰਘ ਪੁਰਾਣੇ ਜ਼ਮਾਨੇ ਦਾ ਮੈਟ੍ਰਿਕ ਪਾਸ ਸੀ। ਉਸ ਨੂੰ ਉਹਨਾਂ ਸਮਿਆਂ ਵਿੱਚ ਵੀ ਨੌਕਰੀ ਨਹੀਂ ਮਿਲੀ ਸੀ। ਨਹਿਰੂ ਦੀਆਂ ਕਲਿਆਣਕਾਰੀ ਨੀਤੀਆਂ ਨੇ ਵੀ ਉਸ ਦਾ ਕਲਿਆਣ ਨਹੀਂ ਕੀਤਾ ਸੀ। ਸੰਤਾ ਸਿੰਘ ਨੇ ਆਪਣੇ ਬਾਪ ਦੇ ਸਿਰ ਤੋਂ ਸਿਲਾਈ ਮਸ਼ੀਨ ਲੁਹਾਈ। ਉਸ ਬਾਪ ਵਾਂਗ ਸਿਰ 'ਤੇ ਮਸ਼ੀਨ ਧਰ ਘਰ-ਘਰ ਜਾ ਕੇ ਕੱਪੜੇ ਸਿਉਣ ਦਾ ਕੰਮ ਬੰਦ ਕਰ ਦਿੱਤਾ। ਰਾਵਲ ਮੰਡੀ ਕਿਸੇ ਬਜਾਜੀ ਦੀ ਦੁਕਾਨ ਮੂਹਰੇ ਅੱਡਾ ਲਾ ਕੇ ਬੈਠਣ ਲੱਗਾ। ਉਸ ਦਾ ਕੰਮ ਅਜਿਹਾ ਚੱਲਿਆ ਕਿ ਅੱਡੇ ਤੋਂ ਦੁਕਾਨ, ਦੁਕਾਨ ਤੋਂ ਸ਼ੋਅਰੂਮ ਰੈੱਡ ਸਟਾਰ ਟੇਲਰਜ਼ ਦੀ ਧੁੰਮ ਪੈਂਦੀ ਗਈ। ਸੰਤਾ ਸਿੰਘ ਦੇ ਦੋਵੇਂ ਮੁੰਡਿਆਂ ਹਰਦੇਵ ਤੇ ਲਖਵੀਰ ਨੇ ਦੋਵੇਂ ਫਰੰਟ ਸਾਂਭ ਲਏ। ਵੱਡਾ ਹਰਦੇਵ ਬਾਜ਼ਾਰ 'ਚ ਦੁਕਾਨ 'ਤੇ ਗਾਹਕ ਅਟੈਂਡ ਕਰਦਾ। ਉਹ ਆਪ ਕਾਊਂਟਰ 'ਤੇ ਖੜ੍ਹਾ ਰਹਿੰਦਾ। ਗਾਹਕ ਦਾ ਨਾਪ ਲੈਂਦਾ। ਨਾਪ ਲਿਖੀ ਸਲਿੱਪ ਕੱਪੜੇ ਵਿੱਚ ਪਾ ਕੇ ਮੁੱਖ ਕਾਰੀਗਰ ਅੱਗੇ ਧਰ ਦਿੰਦਾ, ਜਿਹੜਾ ਕੱਪੜੇ ਦੀ ਕਟਿੰਗ ਕਰਕੇ ਉਹੀ ਸਲਿੱਪ ਲਾ ਕੇ ਉਸੇ ਕੱਪੜੇ ਦੀ ਹੀ ਫਾਲਤੂ ਕਤਾਰ ਨਾਲ ਬੰਨ੍ਹ ਕੇ ਅੱਗੇ ਤੋਰ ਦਿੰਦਾ। ਕੱਟਿਆ ਹੋਇਆ ਮਾਲ ਲਖਵੀਰ ਕੋਲ ਪਹੁੰਚੀ ਜਾਂਦਾ। ਲਖਵੀਰ ਘਰ ਦੀ ਹੇਠਲੀ ਮੰਜ਼ਲ 'ਤੇ ਸਿਲਾਈ ਵਰਕਸ਼ਾਪ ਵਿੱਚ ਬੈਠਦਾ। ਪੰਦਰਾਂ-ਵੀਹ ਟ੍ਰੇਂਡ ਟੇਲਰ ਅਤੇ ਸਿਖਾਂਦਰੂ ਮੁੰਡੇ ਬੈਠੇ ਮਸ਼ੀਨਾਂ ਘੁਮਾਈ ਜਾਂਦੇ। ਵਰਕਸ਼ਾਪ ਵਿੱਚ ਸਾਰਾ ਦਿਨ ਅਤੇ ਅੱਧੀ ਰਾਤ ਤੱਕ ਮਸ਼ੀਨਾਂ ਦੀ ਘੂਕਰ ਪਈ ਰਹਿੰਦੀ। ਸੀਜ਼ਨ ਵਿੱਚ ਉਹਨਾਂ ਪਾਸ ਐਨਾ ਕੰਮ ਹੁੰਦਾ ਕਿ ਕਾਰੀਗਰ ਘੱਟ ਰਹਿ ਜਾਂਦੇ। ਵਾਫ਼ਰ ਕੰਮ ਉਹ ਕਮਿਸ਼ਨ 'ਤੇ ਦਿੰਦੇ। ਕਾਫ਼ੀ ਦਰਜ਼ੀ ਆਪਣੇ ਘਰਾਂ ਵਿੱਚ ਬੈਠ ਕੇ ਕੰਮ ਕਰਦੇ ਸਨ। ਵੱਡੀਆਂ ਦੁਕਾਨਾਂ ਤੋਂ ਉਹ ਕੱਟਿਆ ਹੋਇਆ ਕੱਪੜਾ ਲੈ ਜਾਂਦੇ। ਘਰੋਂ ਕੱਪੜੇ ਤਿਆਰ ਕਰਕੇ ਫੜਾ ਜਾਂਦੇ। ਲਖਵੀਰ ਕੋਲ ਨਾਮਦੇਵ ਨਗਰ ਦੇ ਕਿੰਨੇ ਹੀ ਮਿਸਤਰੀ ਕੰਮ ਲੈਣ ਆਉਂਦੇ ਸਨ। ਲਹੂ-ਲੁਹਾਨ ਲਾਡੀ ਵੀ ਆਪਣੇ ਚਾਚੇ ਲਖਵੀਰ ਕੋਲ ਹੀ ਆਇਆ। ਪਹਿਲਾਂ ਉਸ ਰੋਂਦੇ ਲਾਡੀ ਨੂੰ ਚੁੱਪ ਕਰਾਇਆ, ਫਿਰ ਖੂਨ ਪੂੰਝ ਹਿੱਕ ਨਾਲ ਲਾਇਆ। ਹੋਈ ਬੀਤੀ ਪੁੱਛ ਕੇ ਆਪਣੇ ਵੱਡੇ ਭਰਾ ਨੂੰ ਫ਼ੋਨ ਮਿਲਾ ਲਿਆ।
"ਵੀਰ, ਆਪਣੇ ਲਾਡੀ ਦੇ ਸੱਟਾਂ ਮਾਰੀਆਂ, ਸਿਰ ਪਾੜ ਤਾ ਫੇਰੇ ਦੇਣਿਆਂ ਨੇ।" "ਕੀਹਨੇ ਓਏ?" ਦੂਜੇ ਪਾਸੇ ਤੋਂ ਆਵਾਜ਼ ਆਈ। "ਛੋਟੀ ਰਾਵਲ ਆਲੇ ਸ਼ੈਲੀ ਦੇ ਮੁੰਡੇ ਨੇ।" ਦੂਜੇ ਪਾਸਿਓਂ ਕੋਈ ਆਵਾਜ਼ ਨਾ ਆਈ। ਲੈਂਡਲਾਈਨ ਫ਼ੋਨ ਦੇ ਰਿਸੀਵਰ ਵਿੱਚ ਸੂੰ-ਸੂੰ ਹੋਈ ਗਈ। "ਬੋਲ ਵੀ ਵੀਰ, ਚੁੱਪ ਕਿਉਂ ਕਰ ਗਿਆ?" "ਤੂੰ ਐਂ ਕਰ ਲੱਖੇ, ਦੁਕਾਨ 'ਤੇ ਆ ਮੇਰੇ ਕੋਲ, ਘਰੋਂ ਕਾਰ ਚੱਕ ਲਈਂ। ਤੇ ਲਾਡੀ ਨੂੰ ਵੀਰ?" "ਲਾਡੀ ਨੂੰ..." ਹਰਦੇਵ ਕੁਝ ਚਿਰ ਸੋਚੀ ਗਿਆ। ਫ਼ੋਨ ਵਿੱਚ ਊਂ-ਊਂ, ਸੂੰ-ਸੂੰ ਹੋਈ ਗਈ। ਅਖ਼ੀਰ ਉਸ ਅੱਭੜਵਾਹੀ ਕਿਹਾ, "ਇਹਨੂੰ ਵੀ ਨਾਲ ਈ ਚੜ੍ਹਾ ਲਿਆ, ਲਾਡੀ ਨੂੰ।" ਦੁਕਾਨ ਤੋਂ ਉਹ ਥਾਣੇ ਨਾ ਗਏ। ਛੋਟੀ ਰਾਵਲ ਸ਼ੈਲੇਂਦਰ ਦੀ ਕੋਠੀ ਚਲੇ ਗਏ। ਗੇਟ 'ਤੇ ਸ਼ੇਰ ਵਰਗਾ ਕੁੱਤਾ ਉਹਨਾਂ ਨੂੰ ਝਾਈਆਂ ਲੈ ਲੈ ਪੈ ਰਿਹਾ ਸੀ। ਸ਼ੈਲੀ ਦਾ ਮੁਖ਼ਤਿਆਰ ਸੰਘਾ ਰੁੱਖਾ ਹੀ ਬੋਲਿਆ, "ਸਰਦਾਰ ਸਾਹਬ ਤਾਂ ਹੈ ਨਹੀਂ ਘਰੇ, ਬੀਬੀ ਜੀ ਨੇ।" "ਦੇਖ ਬਈ ਸੰਘੇ, ਆਪਣੇ ਕਾਕੇ ਨੇ ਸਾਡਾ ਮੁੰਡਾ ਮਰਨ ਆਲਾ ਕਰਤਾ। ਅਸੀਂ ਸਿੱਧੇ ਥੋਡੇ ਕੋਲ ਈ ਆਏ ਆਂ। ਸਰਦਾਰ ਸਾਹਬ ਨਾਲ ਚਿਰਾਂ ਦੀ ਬਣੀ ਐ। ਉਹ ਸਾਡੇ ਪੱਕੇ ਗਾਹਕ ਨੇ। ਏਸ ਲਿਹਾਜ਼ ਕਰਕੇ ਅਸੀਂ ਥਾਣੇ ਵੀ ਨਹੀਂ ਗਏ।" "ਚਲੇ ਜਾਣਾ ਸੀ, ਰੋਕਿਆ ਕੀਹਨੇ ਐ?" ਉਹਨਾਂ ਦੋਵਾਂ ਭਰਾਵਾਂ ਦੇ ਮੂੰਹ ਉੱਡ ਗਏ। ਉਹ ਖੜ੍ਹੇ-ਖੜ੍ਹਾਏ ਧਰਤੀ ਵਿੱਚ ਗਰਕਦੇ ਜਾਂਦੇ ਸਨ। ਲਖਵੀਰ ਦੇ ਪੈਰਾਂ ਹੇਠ ਗੁੱਸਾ ਵੀ ਸੁਲਗਦਾ ਸੀ, ਪਰ ਹਰਦੇਵ ਜਮਾਂ ਮਿੱਟੀ ਹੋਇਆ ਖੜ੍ਹਾ ਸੀ। ਉਹ ਅਜੇ ਕੁਝ ਨਹੀਂ ਸੀ ਬੋਲੇ ਕਿ ਸੰਘਾ ਬੋਲ ਪਿਆ, "ਤੁਸੀਂ ਬੈਠੋ, ਮੈਂ ਬੀਬੀ ਜੀ ਨੂੰ ਸੱਦਦਾਂ।" ਇੰਟਰਲਾਕ ਇੱਟਾਂ ਵਾਲੇ ਖੁੱਲ੍ਹੇ-ਡੁੱਲ੍ਹੇ ਪੱਕੇ ਲਾਅਨ ਵਿੱਚ ਸਿਰਫ਼ ਦੋ ਹੀ ਕੁਰਸੀਆਂ ਸਨ। ਉਹ ਦੋਵੇਂ ਭਰਾ ਬੈਠ ਗਏ। ਲਾਡੀ ਖੜ੍ਹਾ ਰਿਹਾ। ਉਹ ਦਰਦ ਨਾਲੋਂ ਵੱਧ ਗੁੱਸੇ ਨਾਲ ਮੱਚ ਰਿਹਾ ਸੀ। ਉਸ ਦਾ ਜੀਅ ਕਰਦਾ ਸੀ ਕਿ ਉਹ ਮਾਨਵ ਬੰਬ ਬਣ ਜਾਏ। ਕੋਠੀ ਦੇ ਅੰਦਰ ਵੜ ਕੇ ਆਪਣੇ ਸਰੀਰ ਨਾਲ ਬੰਨ੍ਹੇ ਬੰਬ ਦਾ ਪਿੰਨ ਕੱਢ ਦੇਵੇ, ਸਾਰੇ ਘਰ ਦੇ ਤੂਸ਼ਕੇ ਉਡਾ ਦੇਵੇ, ਸਮੇਤ ਗੇਟ 'ਤੇ ਖੜ੍ਹੇ ਚਾਰੇ ਪਾਮ ਟਰੀਆਂ ਦੇ। ਕੋਠੀ ਨੂੰ ਨਫ਼ਰਤ ਨਾਲ ਵੇਖਦੇ ਹੋਏ ਲਾਡੀ ਦੀ ਨਜ਼ਰ ਗੇਟ 'ਤੇ ਖੜ੍ਹੇ ਚਾਰਾਂ ਦਰੱਖਤਾਂ ਵੱਲ ਗਈ। ਬੋਤਲ ਵਰਗੇ ਗੋਲ-ਮਟੋਲ ਉੱਚੇ ਲੰਮੇ ਦਰੱਖਤ ਹਵਾ ਵਿੱਚ ਝੂਮ ਰਹੇ ਸਨ। ਤਦ ਹੀ ਬੋਤਲ ਬ੍ਰਿਖ ਪਾਮ ਟਰੀ ਵਾਂਗ ਲੰਮੀ-ਝੰਮੀ ਸਰਦਾਰਨੀ ਬੱਬਲਜੀਤ ਕੌਰ ਕੋਠੀ 'ਚੋਂ ਆਉਂਦੀ ਨਜ਼ਰ ਪਈ। ਉਸ ਦੇ ਅੱਗੇ ਬਿਹਾਰੀ ਭਈਆ ਕੁਰਸੀ ਚੁੱਕੀ ਆਉਂਦਾ ਸੀ। ਬਿਹਾਰੀ ਨੂੰ ਵੇਖ ਲਾਡੀ ਮੱਚ ਕੇ ਕੋਲੇ ਹੋ ਗਿਆ। ਉਹ ਦੋਵੇਂ ਭਰਾ ਸਰਦਾਰਨੀ ਦਾ ਰੋਹਬ-ਦਾਬ ਤੇ ਤਾਮ-ਝਾਮ ਵੇਖ ਕੇ ਕਲਾਸ ਦੇ ਬੱਚਿਆਂ ਵਾਂਗ ਕਲਾਸ ਸਟੈਂਡ ਹੋ ਗਏ। ਹਰਦੇਵ ਦੇ ਤਾਂ ਹੱਥ ਵੀ ਜੁੜ ਗਏ। "ਬੈਠੋ, ਬੈਠੋ।" ਕਹਿੰਦੀ ਪੈਨੀ-ਪੱਚਰੀ ਅਤੇ ਸਜੀ-ਫਵੀ ਸਰਦਾਰਨੀ ਕੁਰਸੀ 'ਤੇ ਬੈਠ ਗਈ ਅਤੇ ਬੋਲੀ, "ਹਾਂ ਜੀ, ਦੱਸੋ।" "ਕੀ ਦੱਸੀਏ, ਕੀ ਨਾ ਦੱਸੀਏ ਜੀ?" ਹਰਦੇਵ ਆਜਜ਼ੀ 'ਚ ਕਹਿਣ ਲੱਗਾ। "ਦੱਸਣਾ ਤਾਂ ਪਵੇਗਾ ਹੀ ਭਾਈ ਸਾਹਬ, ਕੁਝ ਤਾਂ ਦੱਸਣ ਹੀ ਆਏ ਹੋ।"
ਇਹ ਤਾਂ ਜੀ ਠੀਕ ਹੈ, ਆਪਣੇ ਕਾਕੇ ਨੇ ਜੀ ਸਾਡੇ ਮੁੰਡੇ ਨੂੰ ਘੇਰ ਕੇ ਮਾਰ-ਕੁੱਟ ਕੀਤੀ ਹੈ। ਆਹ ਵੇਖੋ, ਲਹੂ ਲੁਹਾਨ ਕੀਤਾ ਪਿਆ। ਹੈਂ, ਐਦਾਂ ਕਿੱਦਾਂ? ਸਰਦਾਰਨੀ ਨੇ ਇੱਕ ਪਲ ਲਾਡੀ ਵੱਲ ਵੇਖਿਆ, ਜਿਸ ਦੇ ਚਿਹਰੇ, ਬਾਹਾਂ ਤੇ ਖੂਨ ਨਿਕਲਣੋਂ ਰੁਕ ਗਿਆ ਸੀ। ਜ਼ਖ਼ਮਾਂ ਤੇ ਕਾਲੀ ਪੇਪੜੀ ਜੰਮਦੀ ਜਾਂਦੀ ਸੀ। ਉਸ ਖਾਸੀ ਉੱਚੀ ਗੁੱਸੈਲੀ ਆਵਾਜ਼ ਦਿੱਤੀ, "ਓਏ ਗੋਗੇ!" ਉਹ ਬਿਹਾਰੀ ਭਈਆ ਭੱਜਿਆ ਆਇਆ, ਜਿਹੜਾ ਕੁਰਸੀ ਧਰ ਕੇ ਗਿਆ ਸੀ। "ਰੋਬਿਨ ਕਿੱਥੇ ਆ ਓਏ?" "ਉਹ ਤਾਂ ਹੈਗਾ ਨਹੀਂ ਜੀ, ਉਹ ਤਾਂ ਕੱਲ੍ਹ ਦਾ ਚੰਡੀਗੜ੍ਹ ਗਿਆ।" "ਝੂਠ ਮਾਰਦਾ, ਘੰਟਾ ਪਹਿਲਾਂ ਤਾਂ ਇਹ ਦੋਵੇਂ ਇਕੱਠੇ ਸੀ, ਜਦੋਂ ਮੈਨੂੰ ਕੁੱਟਿਆ।" ਬਿਹਾਰੀ "ਨਹੀਂ ਜੀ, ਨਹੀਂ ਜੀ" ਕਰਨ ਲੱਗਾ। ਬੱਬਲਜੀਤ ਫਿਰ ਗਰਜੀ, "ਹੈਂ ਓਏ ਸੂਰ ਦੇ ਬੱਚੇ, ਦਫ਼ਾ ਹੋ ਇੱਥੋਂ। ਓਏ ਸੰਘੇ!" ਗੋਗਾ ਅੰਦਰ ਚਲਿਆ ਗਿਆ ਤੇ ਸੰਘਾ ਬਾਹਰ ਨਿਕਲ ਆਇਆ। "ਸੰਘੇ, ਇਹ ਗੋਗੇ ਨੂੰ ਕਮਰੇ 'ਚ ਬੰਦ ਕਰ ਦੇ, ਮੇਰੀ ਸਟਿੱਕ ਲਿਆ।" "ਹਾਂ ਜੀ, ਹਾਂ ਜੀ, ਕਰਦਾਂ।" ਸੰਘਾ ਵਾਪਸ ਮੁੜ ਗਿਆ। ਹਰਦੇਵ ਬਲਵੀਰ ਵੱਲ ਝਾਕਿਆ, ਜਿਵੇਂ ਪੁੱਛਦਾ ਹੋਵੇ, ਠੀਕ ਹੈ? ਦੱਸਦਾ ਹੋਵੇ, ਮੇਰੀ ਤਾਂ ਤਸੱਲੀ ਹੈ। ਲਖਵੀਰ ਨੇ ਅੱਖਾਂ ਫੇਰ ਲਈਆਂ, ਹੋਰ ਪਾਸੇ ਝਾਕਣ ਲੱਗਾ। ਸਰਦਾਰਨੀ ਫਿਰ ਬੋਲੀ, "ਓਏ ਸੰਘੇ, ਰੋਬਨ ਨੂੰ ਫੋਨ ਕਰਕੇ ਪੁੱਛ ਕਿੱਥੇ ਜੇ, ਉਹਨੂੰ ਵੀ ਬਣਾਉਣੀ ਆ ਬੰਦੇ ਦਾ ਪੁੱਤਰ। ਨਾਲੇ ਚਾਹ ਲਿਆਓ।" ਹਰਦੇਵ "ਨਹੀਂ ਜੀ, ਨਹੀਂ ਜੀ" ਕਰਨ ਲੱਗਾ। ਪੰਜ ਸੱਤ ਮਿੰਟ ਚੁੱਪ ਤਣੀ ਰਹੀ। ਸੰਘਾ ਫਿਰ ਬਾਹਰ ਨਿਕਲ ਆਇਆ। ਹੱਥ ਵਿੱਚ ਉਸ ਦੇ ਮੋਬਾਈਲ ਫੋਨ ਸੀ। ਨੌਕਰਾਣੀ ਚਾਹ ਦੀ ਟਰੇ ਤੇ ਬਿਸਕੁਟਾਂ ਵਾਲੀ ਪਲੇਟ ਚੁੱਕੀ ਆ ਰਹੀ ਸੀ। ਕੋਠੀ ਦਾ ਗੇਟ ਲੰਘਦਾ ਹੀ ਸੰਘਾ ਕਹਿਣ ਲੱਗਾ, "ਰੋਬਨ ਦੇ ਤਾਂ ਜੀ ਦੋਵੇਂ ਫੋਨ ਸਵਿੱਚ ਆ ਰਹੇ ਨੇ। ਮੈਨੂੰ ਤਾਂ ਫਿਕਰ ਲੱਗ ਗਿਆ ਜੀ। ਖੈਰ ਹੋਵੇ, ਕਾਕਾ ਊਈਂ ਨਾ ਜਾ ਜਾਂਦੀ ਕਰ ਲਵੇ। ਖ਼ਬਰੇ ਕੀ ਝਗੜਾ ਇਹਨਾਂ ਦਾ। ਕਿਉਂ ਓਏ ਸ਼ੋਰਾ, ਕਿਸ ਗੱਲ ਦੀ ਲੜਾਈ ਹੈ ਤੁਹਾਡੀ?" ਲਾਡੀ ਘਬਰਾ ਗਿਆ। ਉਸ ਦੇ ਮੱਥੇ 'ਚ ਦਰਦ ਦੀ ਤਿੱਖੀ ਚੀਸ ਉੱਠੀ। ਉਹ ਬੋਲਿਆ ਨਾ, ਬੋਲਣਾ ਹਰਦੇਵ ਨੂੰ ਹੀ ਪਿਆ। "ਤੁਸੀਂ ਕਿਹੜੀ ਗੱਲ ਤੋਂ ਲੜੇ ਹੋ ਲਾਡੀ? ਤੈਨੂੰ ਕਿਉਂ ਕੁੱਟਿਆ?" "ਕੋਈ ਗੱਲ ਈ ਨਹੀਂ, ਮੈਨੂੰ ਊਈਂ ਢਹਿ ਪਏ ਮੋਟਰਸਾਈਕਲ ਤੇ ਆਉਂਦੇ ਨੂੰ।" "ਓਏ ਕਾਕਾ, ਓਦਾਂ ਹੀ ਕੋਈ ਲੜਾਈ ਨਹੀਂ ਹੁੰਦੀ।" ਬੱਬਲਜੀਤ ਨੇ ਨੁਕਤਾ ਫੜ ਲਿਆ। "ਮੈਂ ਰੋਬਨ ਦੀ ਇਨਕੁਆਇਰੀ ਕਰਦੀ ਹਾਂ। ਜੇ ਉਸ ਦਾ ਕਸੂਰ ਹੋਇਆ ਤਾਂ ਉਸ ਨੂੰ ਸਜ਼ਾ ਮਿਲੇਗੀ, ਅਵੱਸ਼ ਮਿਲੇਗੀ। ਤੁਸੀਂ ਚਾਹ ਪੀਓ ਜੀ।" ਬੱਬਲਜੀਤ ਉੱਠ ਖੜ੍ਹੀ ਹੋਈ। ਉਹ ਦੋਵੇਂ ਭਰਾ ਹੱਕੇ-ਬੱਕੇ ਰਹਿ ਗਏ। ਉਹ ਫਸੇ-ਫਸੇ, ਠੱਗੇ-ਠੱਗੇ ਮਹਿਸੂਸ ਕਰ ਰਹੇ ਸਨ। ਚਾਹ ਉਹਨਾਂ ਦੇ ਅੰਦਰ ਨਹੀਂ ਲੰਘ ਰਹੀ ਸੀ। ਹੱਥਾਂ ਵਿੱਚ ਪਿਆਲੀਆਂ ਫੜੀ ਉਹ ਕੋਠੀ ਵੱਲ ਵੇਖ ਰਹੇ ਸਨ, ਜਿੱਧਰ ਨੂੰ ਬੱਬਲਜੀਤ ਜਾਈ ਜਾਂਦੀ ਸੀ। ਉੱਚੀ ਲੰਮੀ ਪਰੀਆਂ ਵਰਗੀ ਘੈਂਟ ਔਰਤ ਬੱਬਲਜੀਤ ਦੇ ਪੈਰਾਂ ਹੇਠ ਧਰਤੀ ਡੋਲਦੀ ਸੀ।
ਗੁਰਾਂ ਦਿੱਤੇ ਦਾ ਹੋਟਲ ਗੁਰੂ ਘਰ ਤੋਂ ਥੋੜ੍ਹਾ ਹਟਵਾਂ ਸ਼ਹੀਦੀ ਬਾਗ ਦੇ ਨੇੜੇ ਸੀ। ਉਹਨਾਂ ਦਾ ਮਨੀ ਲੌਜ ਖੂਬ ਚੱਲਦਾ ਸੀ। ਉਹ ਬਬਲੀ ਨੂੰ ਪੁੱਤਾਂ ਵਾਂਗ ਪਾਲਦੇ ਸਨ। ਉਹਨਾਂ ਦੇ ਪੁੱਤਰ ਹੈ ਵੀ ਨਹੀਂ ਸੀ, ਦੋਵੇਂ ਧੀਆਂ ਸਨ, ਵੱਡੀ ਬਬਲਜੀਤ, ਛੋਟੀ ਬੱਬੂ। ਰਾਮ ਪਿਆਰੀ ਕਦੇ-ਕਦੇ ਝੂਰਦੀ, "ਸਰਦਾਰ ਜੀ, ਘਰ ਧੀਆਂ ਦਾ ਧੜੱਲਾ ਆਣ ਪਿਆ ਐ। ਪੁੱਤਰ ਵਾਲਾ ਪੁੱਤਰਾ ਤਾਂ ਪਾਟ ਗਿਆ ਲੱਗਦਾ। ਇਹ ਮੋਈਆਂ ਲਗਰ ਵਾਂਗਣ ਵਧਣ ਡਈਆਂ ਨੇ। ਮੇਰੇ ਤਾਂ ਜਾਣੀ ਹੌਲ ਪੈਂਦੇ ਨੇ। ਸਾਈਂ ਭਲੀ ਕਰੇ, ਮੇਰਾ ਗੁਰੂ ਮਹਾਰਾਜ।" "ਤੁਸੀਂ ਤਾਂ ਔਕਣ ਹੀ ਫਿਕਰ ਕਰਨ ਡਏ ਜੇ ਰਾਮ ਪਿਆਰੀ। ਤੁਸਾਂ ਦਾ ਨਾਮ ਹੀ ਰਾਮ ਪਿਆਰੀ ਹੈ। ਤੁਸੀਂ ਰਾਮ ਜਾਂ ਗੁਰੂ ਨੂੰ ਪਿਆਰ ਨਹੀਂ ਜੇ ਕਰਦੇ। ਸੰਸਾਰੀ ਜੀਵਾਂ ਨੂੰ ਤਿਉ ਪਏ ਕਰਨੇ ਹੋ। ਜੇ ਉਸ ਪੁੱਤਰਾਂ ਦੇਣਾ ਹੋਇਆ, ਆਪੇ ਪਿਆ ਦੇਸੀ। ਅਸਾਂ ਦਾ ਫਰਜ਼ ਹੈ ਧੀਆਂ ਦੀ ਪਰਵਰਿਸ਼ ਕਰੀਏ, ਪੁੱਤਰਾਂ ਵਾਕਣ।" ਤੇ ਉਹਨਾਂ ਸੱਚ ਹੀ ਧੀਆਂ ਦਾ ਪਾਲਣ-ਪੋਸ਼ਣ ਪੁੱਤਰਾਂ ਵਾਂਗ ਕੀਤਾ। ਬਬਲੀ 'ਤੇ ਜਵਾਨੀ ਮਾਰੋ-ਮਾਰ ਚੜ੍ਹਨ ਲੱਗੀ। ਮਾਂ-ਬਾਪ ਦੀ ਪਹਿਲੀ ਪਲੇਠੀ ਔਲਾਦ, ਉਹ ਆਮ ਬੱਚਿਆਂ ਨਾਲੋਂ ਡਿਉਢੀ ਸੀ। ਗਿੱਠ ਲੰਬੀ ਧੌਣ, ਮੋਟੀਆਂ ਲਾਟੂ ਵਾਂਗ ਜਗਦੀਆਂ ਬਲੌਰੀ ਅੱਖਾਂ, ਦਗ-ਦਗ ਕਰਦੀਆਂ ਗੁਲਾਬੀ ਗੱਲ੍ਹਾਂ, ਰਤਾ ਉੱਚੀ ਉੱਪਰਲੀ ਦੰਦਰੌਲ, ਪਿਪਲੀਸੀਆਂ ਵਰਗੇ ਬੁੱਲ੍ਹ, ਤਿੱਖਾ ਨੱਕ, ਵੇਖਣ ਵਾਲਾ ਬੱਸ ਵੇਖਦਾ ਹੀ ਰਹਿ ਜਾਂਦਾ। ਬਬਲੀ ਦਿਨਾਂ ਵਿੱਚ ਹੀ ਜਵਾਨ ਹੋ ਗਈ। ਜ਼ਿੰਦਗੀ ਰਵਾਂ-ਰਵੀਂ ਚੱਲ ਰਹੀ ਸੀ। ਬਬਲੀ, ਬੱਬੂ ਵੱਡੀਆਂ ਹੋ ਰਹੀਆਂ ਸਨ। ਸੈਲਾਨੀ ਸੰਗਤਾਂ ਦੀ ਗਿਣਤੀ ਵਧ ਗਈ ਸੀ। ਉਹਨਾਂ ਦਾ ਮਨੀ ਲੌਜ ਹਾਊਸ ਫੁੱਲ ਰਹਿਣ ਲੱਗਾ ਸੀ। ਹੋਟਲ ਦੀ ਕਮਾਈ ਘਰ ਵਿੱਚ ਲਹਿਰਾਂ-ਬਹਿਰਾਂ ਲਾਈ ਰੱਖਦੀ ਸੀ। ਬਬਲੀ ਦੀ ਮੰਗ ਨੇ ਘਰ ਵਿੱਚ ਹੰਗਾਮਾ ਖੜ੍ਹਾ ਕਰ ਦਿੱਤਾ। "ਮੈਂ ਬੁਲਟ ਲੈਣਾ, ਮਹਾਂਪੁਰਸ਼ਾਂ ਦਾ ਫਰਮਾਨ ਐ। ਸਿੰਘੋ, ਮੋਟਰਸਾਈਕਲ ਲਵੋ।" "ਮੈਂ ਵੀ ਤਾਂ ਤੁਹਾਡਾ ਛਿੰਦਾ ਪੁੱਤ ਹੀ ਆਂ ਦਾਰ ਜੀ। ਐਕਣ ਬੁਲਟ ਤਾਂ ਲੈ ਕੇ ਦੇਣਾ ਬਣਦਾ ਹੀ ਐ।" ਰਾਮ ਪਿਆਰੀ ਤਿਲਮਿਲਾਈ, ਬਥੇਰੀਆਂ ਝਿੜਕਾਂ ਮਾਰੀਆਂ, ਡਰਾਵੇ ਦਿੱਤੇ, ਤਰਲੇ-ਮਿੰਨਤਾਂ ਵੀ ਕੀਤੀਆਂ, ਪਰ ਬਬਲੀ ਟਸ ਤੋਂ ਮਸ ਨਾ ਹੋਈ। ਗੁਰਾਂ ਦਿੱਤਾ ਤਾਂ ਚੁੱਪ ਵੱਟ ਗਿਆ। ਉਹ ਬਬਲੀ ਨੂੰ ਨਾ ਨਾਂਹ ਕਹਿੰਦਾ, ਨਾ ਹਾਂ। ਰਾਮ ਪਿਆਰੀ ਦੀਆਂ ਵੀ ਸੁਣੀ ਜਾਂਦਾ, ਉਸ ਨੂੰ ਵੀ ਕੋਈ ਜਵਾਬ ਨਾ ਮੋੜਦਾ। ਹਫ਼ਤਾ ਦਸ ਦਿਨ ਘਰ ਵਿੱਚ ਧੂਣੀ ਧੁਖੀ ਗਈ। ਇਹ ਧੁਖ-ਧੁਖਾਈ ਉਦੋਂ ਬੰਦ ਹੋ ਹੋਈ ਜਦੋਂ ਘਰੇ ਨਵੇਂ ਬੁਲਟ ਦੀ ਦੁਗ-ਦੁਗ ਹੋ ਗਈ। ਮੋਟਰਸਾਈਕਲ 'ਤੇ ਚੜ੍ਹ ਕੇ ਬਬਲੀ ਨੂੰ ਅਜੀਬ ਜਿਹੀ ਖੁਮਾਰੀ ਚੜ੍ਹ ਜਾਂਦੀ। ਉਸ ਦੇ ਸਾਫ਼ ਸ਼ਫ਼ਾਫ਼ ਸੁੱਚੇ-ਸੱਚੇ ਦਿਲ-ਦਿਮਾਗ ਨੂੰ ਖ਼ਾਸ ਹੀ ਗਰੂਰ ਤੇ ਚਾਅ ਚੜ੍ਹ ਜਾਂਦਾ। ਉਸ ਦੇ ਅੰਦਰ ਕਦੇ ਬਾਜਾਂ ਵਾਲੇ ਦਾ ਬਾਜ ਆ ਬੈਠਦਾ, ਕਦੇ ਤਲੀ 'ਤੇ ਸੀਸ ਧਰ ਲੜਦੇ ਬਾਬੇ ਦਾ ਖੰਡਾ ਖੜਕਣ ਲੱਗਦਾ, ਕਦੇ ਕੇਸਰੀ ਪੱਗ ਬੰਨ੍ਹੀ ਸ਼ਹੀਦੇ ਆਜ਼ਮ ਦਾ ਤਣਿਆ ਪਿਸਤੌਲ ਆ ਬੈਠਦਾ। ਬਬਲੀ ਦੀਆਂ ਨਾੜਾਂ ਵਿੱਚ ਚੱਲਦਾ ਖੂਨ ਹੋਰ ਤੇਜ਼ ਭੱਜਣ ਲੱਗਦਾ। ਬੁਲਟ ਦੀ ਦਗੜ-ਦੈਂ ਉਸ ਦੇ ਦਿਮਾਗ ਨੂੰ ਜੋਸ਼ ਚੜ੍ਹਾਈ ਰੱਖਦੀ। ਉਸ ਦੇ ਜ਼ਿਹਨ ਵਿੱਚ ਗੀਤ ਗੂੰਜਣ ਲੱਗਦਾ, ਬੋਲ ਗੂੰਜਦੇ। ਜ਼ਾਲਮ ਰੇਲ ਚੜ੍ਹਾਉਣੇ ਮੋਟਰਸਾਈਕਲ ਵਾਲਿਆਂ ਨੇ, ਧੁਰ ਦੇ ਟਿਕਟ ਕਟਾਉਣੇ ਮੋਟਰਸਾਈਕਲ ਵਾਲਿਆਂ ਨੇ।
ਬੁਲਟ ਗਲੀਆਂ ਬਾਜ਼ਾਰਾਂ ਸੜਕਾਂ 'ਤੇ ਪਟਾਕੇ ਪਾਉਂਦਾ ਖਾਲਸਾ ਕਾਲਜ ਦੇ ਸਾਈਕਲ ਸਟੈਂਡ 'ਤੇ ਚੁੱਪ ਕਰਦਾ ਤਾਂ ਬਬਲੀ ਦੇ ਬੋਲ ਗੂੰਜਦੇ, "ਓਏ ਤਿਤਲੀਓ, ਕਿੱਦਾਂ ਜੇ?" ਉਹ ਆਪਣੀਆਂ ਸਹੇਲੀਆਂ ਨੂੰ ਛੇੜਦੀ। "ਅੱਜ ਕਲਾਸ ਨਹੀਂ ਜੇ ਲਾਉਣੀ, ਅੱਜ ਕੰਟੀਨ 'ਤੇ ਡੇਰੇ ਜਮਾਉਣੇ ਨੇ, ਅੱਜ ਫਿਲਮ ਵੇਖਣੀ ਐ, ਸਿਨੇਮੇ ਜਾਣਾ, ਅੱਜ ਦਰਬਾਰ ਸਾਹਿਬ ਜਾਣਾ, ਮਹਾਂਪੁਰਸ਼ਾਂ ਦੇ ਬਚਨ ਬਿਲਾਸ ਸੁਣਨੇ ਨੇ, ਅੱਜ ਬਾਘਾ ਬਾਰਡਰ ਜਾਣਾ, ਅੱਜ ਬਾਈਆਂ ਦੇ ਢਾਬੇ 'ਤੇ ਪਾਰਟੀ, ਸਿੰਘਾਂ ਨੇ ਦੋ ਛੱਕੇ ਮਾਰੇ ਨੇ ਅੱਜ।" ਇਉਂ ਨਿੱਤ ਦਿਨ ਬਬਲੀ ਦੇ ਫੁਰਮਾਨ ਆਈ ਜਾਂਦੇ। ਉਹਨਾਂ ਦੀ ਕੁੜੀਆਂ ਦੀ ਛੋਟੀ ਜਿਹੀ ਟੋਲੀ ਵੱਡੀ ਹੋਣ ਲੱਗੀ। ਇਸ ਟੋਲੀ ਵਿੱਚ ਮੁੰਡੇ ਵੀ ਸ਼ਾਮਲ ਹੋਣ ਲੱਗੇ। ਟੋਲੀ ਕਾਫ਼ਲਾ ਬਣਨ ਲੱਗੀ। "ਮਾਲਵੇ ਅੱਲੇ ਏਤਰਾਂ ਦੇ ਆਪਣੇ ਜਿਹੇ ਗਰੁੱਪ ਨੂੰ ਢਲਾਕਾ ਆਂਹਦੇ ਨੇ।" ਉਹਨਾਂ 'ਚੋਂ ਕਿਸੇ ਨੇ ਕਿਹਾ ਸੀ। "ਢਲਾਕਾ? ਮਾਲਵੇ ਵਾਲੇ ਤਾਂ ਜੰਗਲੀ ਨੇ, ਢੋਰ।" ਠਹਾਕਾ ਗੂੰਜਿਆ, ਜਿਸ ਵਿੱਚ ਬਬਲੀ ਦੀ ਆਵਾਜ਼ ਸਭ ਤੋਂ ਉੱਚੀ ਸੀ। ਉਸ ਪਿੱਛੇ ਬੈਠੀ ਨੇ ਬੁਲਟ ਚਲਾਉਂਦੇ ਮਲਾਗਰ ਨੂੰ ਜੱਫੀ ਪਾ ਲਈ। ਉਹ ਬਾਘਾ ਬਾਰਡਰ ਦੀ ਲੌਂਗ ਡਰਾਈਵ ਤੋਂ ਵਾਪਸ ਆ ਰਹੇ ਸਨ। ਅੱਜ ਉਹਨਾਂ ਨੇ ਰਿਟਰੀਟ ਸੈਰੇਮਨੀ ਮੌਕੇ ਖੂਬ ਮਸਤੀ ਮਾਰੀ ਸੀ। ਮਲਾਗਰ ਤੇ ਬਬਲੀ ਨੇ ਅੱਗੇ ਵਧ ਕੇ ਪਾਕਿਸਤਾਨੀ ਫੌਜੀ ਨੂੰ ਫਲਾਇੰਗ ਕਿਸ ਵੀ ਸੁੱਟ ਦਿੱਤੀ ਸੀ। ਬਬਲੀ ਦੀ ਮਸਤੀ ਖਰਮਸਤੀ ਵੱਲ ਵਧ ਰਹੀ ਸੀ, ਨਾਲ ਹੀ ਵਧ ਰਹੀ ਸੀ ਉਸ ਦੀ ਮਲਾਗਰ ਨਾਲ ਨੇੜਤਾ। ਚੁਰਾਸੀ ਦਾ ਸਾਕਾ ਵਾਪਰ ਗਿਆ। ਇਸ ਦਾ ਸੇਕ ਬਬਲੀ ਦੇ ਘਰ ਵੀ ਆਣ ਪੁੱਜਾ। ਉਸ ਦਾ ਦਾਰ ਜੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਉਹਨਾਂ ਦੇ ਘਰ ਦੀਆਂ ਖੁਸ਼ੀਆਂ ਇੱਕ ਵਾਰ ਤਾਂ ਗੁਰਾਂ ਦਿੱਤੇ ਨਾਲ ਹੀ ਸੜ ਗਈਆਂ। ਘਰ ਵਿੱਚ ਮਹੀਨਾ ਭਰ ਸੋਗ ਪਿਆ ਰਿਹਾ। ਮਨੀ ਲੌਜ ਤੋਂ ਆਉਂਦੀ ਮਾਇਆ ਰੁਕ ਗਈ। ਕੁਝ ਤਾਂ ਸੰਗਤਾਂ ਦੀ ਆਮਦ ਘਟ ਗਈ, ਬਾਕੀ ਜੋ ਆਉਂਦਾ ਨੇਪਾਲੀ ਨੌਕਰ ਜੇਬ 'ਚ ਪਾ ਜਾਂਦਾ। ਮਹੀਨੇ ਡੇਢ ਮਹੀਨੇ ਦੇ ਸੋਗ ਮਗਰੋਂ ਬਬਲੀ ਨੇ ਬੁਲਟ 'ਤੇ ਕੱਪੜਾ ਮਾਰਿਆ, ਜੰਮੀ ਧੂੜ ਪੂੰਝੀ, ਹੋਟਲ ਦੇ ਕਾਊਂਟਰ 'ਤੇ ਜਾ ਬੈਠੀ। ਨੇਪਾਲੀ ਨੌਕਰ ਦੀ ਧੌਣ 'ਚ ਧੌਲ ਮਾਰ ਕੇ ਉਸ ਦੀ ਗੋਡਣੀ ਲਵਾ ਦਿੱਤੀ। ਗਾਲ੍ਹਾਂ ਦੀ ਸੂੜ ਧਰ ਲਈ। "ਓਏ ਸਾਲੇ ਨੇਪਾਲੀ, ਤੁਮਨੇ ਹਮੇਂ ਸਮਝ ਕਿਆ ਰਖਾ ਹੈ? ਸਾਲੇ ਤੂਨੇ ਸੋਚਾ ਦਾਰ ਜੀ ਚਲੇ ਗਏ, ਪੀਛੇ ਲੇਡੀਜ਼ ਰਹਿ ਗਈਆਂ, ਮੈਂ ਮਾਲਕ ਬਣ ਗਿਆ। ਭਾਗ ਯਹਾਂ ਸੇ, ਬਹਿਨ ਚੋ ਨੇਪਾਲੀ ਕੁੱਤੇ। ਬੀਬੀ ਜੀ ਹਮਾਰੀ ਪੇਗਾਹ। ਚੱਲ ਸਾਲੇ, ਭਾਗਤਾ ਹੈ ਕਿ ਧਰਾਂ ਦੋ ਘਸੁੰਨ? ਦੋ ਮਹੀਨੇ ਦਾ ਲੌਜ ਕਾ ਰੈਂਟ ਫੇਂਕ ਜਹਾਂ, ਹਰਾਮੀ ਕੇ ਪਿੱਲੇ। ਭਾਗ ਜਾ, ਨਹੀਂ ਤੋ ਵੋ ਦਿਸਤਾ ਹੈ।"